ਅੱਜ ਦੀ ਕਹਾਣੀ ਗਲਤੀ। ਜਿਉਂ ਹੀ ਕੁਲਵੰਤ ਟਰੈਕਟਰ ਤੋਂ ਉਤਰਿਆ ਤਾਂ ਉਹਦੀ ਘਰਵਾਲੀ ਨਸੀਬ ਕੌਰ ਤੇਜ਼-ਤੇਜ਼ ਤੁਰਦੀ ਉਹਦੇ ਕੋਲ ਆ ਕੇ ਕਹਿੰਦੀ ਹੈ, ਜੀ ਰਾਜ ਆਇਆ ਹੈ, ਖਣੀ ਆਪਣੇ ਪਿਓ ਨਾਲ ਲੜ ਕੇ ਆਇਆ ਹੈ। ਚੰਗਾ ਹੋ ਗਿਆ ਤੁਸੀਂ ਆ ਗਏ। ਪੁੱਛੋ ਤਾਂ ਜਰਾ ਬਰਿਆ ਕੇ, ਮੈਨੂੰ ਤਾਂ ਕੁਝ ਦੱਸਦਾ ਨਹੀਂ। ਮੈਂ ਤਾਂ ਉਂਝ ਹੀ ਮਾਮੇ ਨੂੰ ਮਿਲਣ ਆਇਆ ਕਹਿੰਦਾ। ਮੈਨੂੰ ਇਹਦੀ ਮਾਂ ਦਾ ਫੋਨ ਆਇਆ ਸੀ ਕਿ ਰਾਜ ਆਪਣੇ ਪਿਓ ਨਾਲ ਗੁੱਸੇ ਹੋ ਗਿਆ। ਨਾਲੇ ਇਹਦਾ ਚਿਹਰਾ ਉਤਰਿਆ ਪਿਆ, ਜਿਵੇਂ ਕਾਫੀ ਰੋਇਆ ਹੋਵੇ। ਨਸੀਬ ਕੌਰ ਇੱਕੋ ਸਾਹ ਕਈ ਗੱਲਾਂ ਕਰ ਗਈ। ਕੁਲਵੰਤ ਨੇ ਅੰਦਰ ਵੜਦੇ ਸਾਰ ਉੱਚੀ ਆਵਾਜ਼ 'ਚ ਕਿਹਾ, "ਓ ਬੱਲੇ ਭਾਣਜਿਆ, ਅੱਜ ਕਿਵੇਂ ਰਾਹ ਭੁੱਲ ਗਿਆ ਨਾਨਕਿਆਂ ਦਾ?" ਰਾਜ ਨੇ ਟੀਵੀ ਦੀ ਆਵਾਜ਼ ਬੰਦ ਕਰਕੇ, "ਸਤਿ ਸ੍ਰੀ ਅਕਾਲ ਮਾਮਾ ਜੀ।" "ਸਤਿ ਸ੍ਰੀ ਅਕਾਲ ਤਾਂ ਠੀਕ ਐ, ਪਰ ਅੱਜ ਮੂੰਹ ਤੇ 12 ਕਿਉਂ ਵੱਜੇ ਐ ਮੇਰੇ ਸ਼ੇਰ ਦੇ?" "ਕੁਝ ਨਹੀਂ ਮਾਮਾ ਜੀ, ਬਾਪੂ ਜੀ ਨੇ ਅੱਜ ਮੈਨੂੰ ਬਹੁਤ ਕੁੱਟਿਆ।" ਕਹਿ ਕੇ ਰਾਜ ਅੱਖਾਂ ਭਰ ਆਇਆ। ਕੁਲਵੰਤ ਨੇ ਉਹਨੂੰ ਗਲ ਨਾਲ ਲਾ ਲਿਆ। "ਲੈ ਹੈ ਕਮਲਾ, ਤੂੰ ਮਨ ਕਿਉਂ ਖਰਾਬ ਕਰਦਾ? ਪਹਿਲਾਂ ਮੈਨੂੰ ਪੂਰੀ ਗੱਲ ਤਾਂ ਦੱਸ, ਮੈਂ ਕਰਦਾ ਗੁਰਚਰਨ ਸਿੰਘ ਨਾਲ ਗੱਲ। ਦੱਸ ਤਾਂ ਸਹੀ ਭਈ ਹੋਇਆ ਕੀ ਐ?" "ਹੋਇਆ ਕੁਝ ਵੀ ਨਹੀਂ, ਮੈਂ ਤਾਂ ਬਿੰਦਰ ਨਾਲ ਜੱਗੀ ਦੀ ਮੋਟਰ ਤੇ ਗਿਆ ਸੀ। ਉਹ ਉੱਥੇ ਜੂਆ ਖੇਡਣ ਲੱਗ ਗਏ। ਮੈਂ ਤਾਂ ਬੱਸ ਕੋਲ ਹੀ ਖੜ੍ਹਾ ਸੀ। ਇੰਨੇ ਨੂੰ ਉੱਥੇ ਪਤਾ ਨਹੀਂ ਕਿੱਥੋਂ ਪੁਲਿਸ ਆ ਗਈ ਤੇ ਉਹਨਾਂ ਨੇ ਮੈਨੂੰ ਵੀ ਨਾਲ ਫੜ ਲਿਆ। ਬੱਸ ਫੇਰ ਬਾਪੂ ਜੀ ਹੋਰੀਂ ਸਰਪੰਚ ਨਾਲ ਆਏ ਤੇ ਮੈਨੂੰ ਛੁਡਾ ਕੇ ਲੈ ਗਏ ਤੇ ਘਰੇ ਆ ਕੇ ਮੈਨੂੰ ਬਾਪੂ ਜੀ ਨੇ ਬਹੁਤ।" ਹੁਣ ਤਾਂ ਰਾਜ ਰੋਣ ਹੀ ਲੱਗ ਪਿਆ। "ਦੇਖ ਬਈ ਰਾਜ, ਕੁਝ ਕੁ ਗਲਤੀ ਤਾਂ ਤੇਰੀ ਵੀ ਐ, ਪਰ ਗੁਰਚਰਨ ਸਿੰਘ ਨੂੰ ਹੱਥ ਨਹੀਂ ਸੀ ਚੁੱਕਣਾ ਚਾਹੀਦਾ। ਚੱਲ ਕੋਈ ਨਾ, ਤੂੰ ਰੋਟੀ ਖਾ, ਆਪਾਂ ਚੱਲਦੇ ਆਂ, ਕਰਦਾ ਮੈਂ ਗੱਲ।" "ਲੈ ਮਾਮਾ ਜੀ, ਮੇਰੀ ਕੀ ਗਲਤੀ ਐ? ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਹ ਉੱਥੇ ਜੂਆ ਖੇਡਣ ਜਾਂਦੇ ਐ। ਨਾਲੇ ਉਹ ਥਾਣੇਦਾਰ ਵੀ ਕਹਿੰਦਾ ਸੀ, ਕਾਕਾ ਤੂੰ ਤਾਂ ਗਲਤੀ ਨਾਲ ਅੜਿੱਕੇ ਆ ਗਿਆ, ਫੜਨ ਤਾਂ ਅਸੀਂ ਬਿੰਦਰ ਹੋਰਾਂ ਨੂੰ ਗਏ ਸੀ। ਗੁਰਚਰਨ ਸਿੰਘ ਦਾ ਗੁੱਸਾ ਬਹੁਤ ਭੈੜਾ ਹੈ।" ਇਹ ਕਹਿੰਦਾ ਕੁਲਵੰਤ ਤਾਂ ਬਾਹਰ ਚਲੇ ਗਿਆ। ਰਾਜ ਨੇ ਟੀਵੀ ਦੀ ਆਵਾਜ਼ ਫਿਰ ਕਰ ਲਈ ਤੇ ਬੈੱਡ ਤੇ ਪੈ ਗਿਆ। "ਨਸੀਬ ਕੁਰੇ, ਤੂੰ ਮੁੰਡੇ ਦੇ ਕੋਲ ਹੀ ਰਹੀਂ, ਮੈਂ ਗੁਰਚਰਨ ਸਿੰਘ ਕੋਲ ਜਾ ਕੇ ਆਉਣਾ। ਤੁਸੀਂ ਰਾਜ ਨੂੰ ਨਾਲ ਹੀ ਲੈ ਜਾਂਦੇ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਹੈ।" "ਨਹੀਂ, ਗੁਰਚਰਨ ਸਿੰਘ ਦਾ ਗੁੱਸਾ ਠੰਡਾ ਹੋਏ ਤੇ ਛੱਡ ਕੇ ਆਊਂ ਇਹਨੂੰ।" ਕਹਿ ਕੇ ਕੁਲਵੰਤ ਨੇ ਸਕੂਟਰ ਨੂੰ ਕਿੱਕ ਮਾਰ ਦਿੱਤੀ। "ਗੁਰਚਰਨ ਸਿਆਂ, ਐਡੀ ਵੀ ਕੀ ਗੱਲ ਸੀ ਯਾਰ, ਜੇ ਮੁੰਡੇ ਨੇ ਗਲਤੀ ਕਰ ਵੀ ਲਈ ਸੀ ਤਾਂ ਇੰਨਾ ਥੋੜ੍ਹਾ ਕੁੱਟਣਾ ਸੀ। ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਸੀ। ਤੂੰ ਤਾਂ ਹੱਦ ਹੀ ਕਰ ਜਾਂਦਾ ਮੇਰੇ ਯਾਰ।" ਕੁਲਵੰਤ ਜਗਦਾ ਜਗਦਾ ਸਭ ਕੁਝ ਕਹਿ ਗਿਆ।
ਓ ਯਾਰ, ਮੈਨੂੰ ਗੁੱਸੇ ਦਾ ਪਤਾ ਹੀ ਨਹੀਂ ਲੱਗਿਆ। ਇੱਕ ਸਰਪੰਚ ਨੇ ਮਿਹਣੇ ਮਾਰ-ਮਾਰ ਮੇਰਾ ਪਾਰਾ ਹਾਈ ਕਰਤਾ ਤੇ ਦੂਜਾ ਉਹ ਨਾਮੇ ਦਾ ਬਿੰਦਰ ਮੈਨੂੰ ਵਿਉ ਵਰਗਾ ਲੱਗਦਾ, ਆਪ ਤਾਂ ਹੈਗਾ ਹੀ ਲੰਡਰ, ਇਹਨੂੰ ਵੀ ਵਿਗਾੜ ਕੇ ਹਟੂ। ਚੱਲ ਕੋਈ ਨਾ ਪ੍ਰਾਹੁਣਿਆ, ਇੰਨਾ ਗੁੱਸਾ ਨਾ ਕਰਿਆ ਕਰ। ਸੁੱਖ ਨਾਲ ਕੱਲਾ-ਕੱਲਾ ਤਾਂ ਮੁੰਡਾ ਹੈ, ਉਹ ਵੀ ਗੱਭਰੂ ਜਵਾਨ। ਇੰਨੇ ਨੂੰ ਕੁਲਵੰਤ ਦਾ ਫੋਨ ਵੱਜ ਗਿਆ। ਹਾਂ ਬਈ, ਕਿਉਂ? ਤੈਨੂੰ ਕਿਹਾ ਸੀ ਉਹਦੇ ਕੋਲ ਰਹੀਂ, ਤੂੰ ਪ੍ਰਗਟ ਨੂੰ ਸੱਦ, ਅਸੀਂ ਵੀ ਆਉਣੇ ਆਂ ਹੁਣੇ। ਗੁਰਚਰਨ ਯਾਰ, ਉਹਨੇ ਬੈਠਕ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਕਹਿੰਦੀ, ਕੁਝ ਬੋਲਦਾ ਵੀ ਨਹੀਂ। ਛੇਤੀ ਕੋਈ ਕਾਰਾ ਨਾ ਕਰ ਲਏ, ਚੱਲੀਏ ਛੇਤੀ। ਜਦੋਂ ਤੱਕ ਪ੍ਰਗਟ ਨੇ ਦਰਵਾਜ਼ਾ ਤੋੜਿਆ, ਉਦੋਂ ਤੱਕ ਤਾਂ ਰਾਜ ਪੱਖੇ ਨਾਲ ਲਟਕਣ ਦੀ ਗਲਤੀ ਕਰ ਚੁੱਕਿਆ ਸੀ। ਰਘੁਵੀਰ ਸਿੰਘ ਲੋਹਾਰਾ ਜੀ ਦੀ ਇਹ ਰਚਨਾ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਬਹੁਤ ਹੀ ਸਿੱਖਿਆ ਦੇਣ ਵਾਲੀ ਰਚਨਾ ਹੈ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।